ਸਾਡੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਰ ਸੁਨੇਤ ਭਾਈ ਰਣਧੀਰ ਸਿੰਘ ਦੇ ਨਗਰ ਡੇਢ ਵਜੇ ਲੁਟੇਰੇ ਜੋ ਹੈ ਮਾਂ ਦੇ ਦਰਬਾਰ ਦੇ ਵਿੱਚ ਅੰਦਰ ਗਏ ਤੇ ਉਹਨਾਂ ਨੇ ਮਾਂ ਸ਼ੀਤਲਾ ਔਰ ਭੋਲੇਨਾਥ ਜੀ ਦੀ ਪਿੰਡੀ ਦੇ ਉੱਤੋਂ ਚਾਂਦੀ ਕੱਟ-ਕੱਟ ਕੇ ਲਾਹ ਕੇ ਉਹਨਾਂ ਸਾਰੇ ਸਰੂਪਾਂ ਨੂੰ ਖੰਡਿਤ ਕੀਤਾ ਔਰ ਪ੍ਰਭੂ ਦੀ ਬੇਅਦਬੀ ਕੀਤੀ। ਸੈਂਤੀ ਅਠੱਤੀ ਕਿਲੋ ਚਾਂਦੀ ਜੋ ਹੈ ਮਾਂ ਦੇ ਦਰਬਾਰ ਤੋਂ ਲੁੱਟ ਕੇ ਲੈ ਕੇ ਗਏ। ਮਹਾਮਾਈ ਦੀ ਸੋਨੇ ਦੀ ਨੱਥ ਤੱਕ ਲੈ ਗਏ। ਕਹਿੰਦੇ ਨੇ ਉਹ ਬੱਚੇ ਹੁੰਦੇ ਨੇ ਜਿਹੜੇ ਕਿ ਮਾਂ ਨੂੰ ਸ਼ਿੰਗਾਰਦੇ ਨੇ, ਉਹ ਇਹੋ ਜਿਹੇ ਨਲਾਇਕ ਬੱਚੇ, ਕਪੂਤ ਬੱਚੇ ਜੋ ਕਿ ਮਾਂ ਦਾ ਸ਼ਿੰਗਾਰ ਉਜਾੜ ਕੇ ਲੈ ਗਏ ਨੇ। ਅੱਜ ਸਾਡੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ ਇੰਨਾ ਕੁ ਰੋਸ਼ ਹੈ ਕਿ ਸਾਡਾ ਦਿਲ ਰੋਂਦਾ ਹੈ ਜੀ। ਅਸੀਂ ਸੱਤ ਜਨਵਰੀ ਤੋਂ ਮ- ਪੁਲਿਸ ਪ੍ਰਸ਼ਾਸਨ ਨੂੰ ਮਿੰਨਤਾਂ ਕਰਦੇ ਹਾਂ ਜੀ, ਉਹ ਲੁਟੇਰੇ ਪਕੜ ਲਓ। ਹਾਂਜੀ, ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ। ਉਨੱਤੀ ਤੀਹ ਦਿਨ ਹੋ ਗਏ, ਸਾਡੇ ਇਸ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਜਦੋਂ ਇੱਕ ਬੰਦਾ ਫੜ ਲੈਂਦੇ ਨੇ, ਸਾਨੂੰ ਬੁਲਾਉਂਦੇ ਨੇ ਜਾਂ ਪਛਾਣੋ ਬੰਦਾ ਇਹੀ ਹੈ। ਜਿਹੜੇ ਬੰਦੇ ਮੂੰਹ ਢੱਕ ਕੇ ਆਏ ਨੇ, ਅਸੀਂ ਕਿੱਦਾਂ ਪਛਾਣਾਂਗੇ ਜੀ? ਜਿਹੜਾ ਕੰਮ ਪੁਲਿਸ ਦਾ ਹੈ, ਉਹ ਸਾਡੇ ਤੋਂ ਕਰਵਾਉਂਦੀ ਹੈ ਜੀ, ਤੁਸੀਂ ਬੰਦੇ ਪਛਾਣੋ। ਅਸੀਂ ਓਨੀ ਦੇਰ ਤੱਕ ਪ੍ਰ- ਕਾਨੂੰਨ ਦੇ ਦਾਇਰੇ 'ਚ ਵੀ ਰਹਿੰਦੇ ਹੋਏ ਪ੍ਰਭੂ ਦਾ ਸਿਮਰਨ ਕਰਾਂਗੇ। ਜਿੰਨੀ ਦੇਰ ਤੱਕ ਸਾਨੂੰ ਤਸੱਲੀ ਨਹੀਂ ਹੁੰਦੀ, ਅਸੀਂ ਇਹ ਆਪਣਾ ਰੋਸ ਜਿਹੜਾ ਪ੍ਰਗਟ ਕਰਦੇ ਰਵਾਂਗੇ ਜੀ।
ਪਰ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਖੱਜਲ ਖਰਾਬ ਹੋ ਰਹੇ ਨੇ।
ਅਸੀਂ ਆਮ ਲੋਕਾਂ ਨੂੰ ਕੋਈ ਖੱਜਲ ਖੁਆਰ ਕਰਨ ਦੀ ਲੋੜ ਨਹੀਂ ਹੈ ਔਰ ਅਸੀਂ ਇਹਨਾਂ ਨੂੰ ਬਾਰ-ਬਾਰ, ਤੁਸੀਂ ਸਾਡੇ ਫੇਸਬੁੱਕ ਤੇ, WhatsApp ਦੇ ਉੱਤੇ ਸਾਰੇ ਕਿਤੇ ਦੇਖ ਲਓ ਕਿ ਅਸੀਂ ਐਦਾਂ ਦੇ ਘਰਾਂ ਨਾਲ ਬਿਲੋਂਗ ਨਹੀਂ ਕਰਦੇ ਕਿ ਸਾਨੂੰ ਕੋਈ ਧਰਨੇ ਲਾਣੇ। ਅਸੀਂ ਆਪਣੇ ਘਰੋਂ ਬਾਹਰ ਨਹੀਂ ਨਿਕਲ ਕੇ ਰਾਜੀ, ਉਹ ਪ੍ਰਭੂ ਦੇ ਦਰਬਾਰ ਤੇ ਹੁੰਦੇ ਆ। ਜਦੋਂ ਸਾਡਾ ਸਿਰ ਤੋਂ ਪਾਣੀ ਉਤਰ ਜਾਂਦਾ ਹੈ, ਤਾਂ ਹੀ ਅਸੀਂ ਸੜਕਾਂ ਤੇ ਉਤਰੇ ਹਾਂ। ਸਾਡਾ ਕਿਸੇ ਪਬਲਿਕ ਨਾਲ, ਕਿਸੇ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਹੈ।
ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ, ਸੀਪੀ ਸਾਹਿਬ ਨਾਲ ਜਾਂ?
ਇਸ ਵੀ ਸੀਪੀ ਸਾਹਿਬ ਨਾਲ ਇੱਕੋ ਵਾਰੀ ਹੋਈ ਸੀ। ਉਹ ਕਹਿੰਦੇ ਜੀ ਧਰਮ ਦਾ ਮੁੱਦਾ ਕਿਉਂ ਲੈ ਕੇ ਆਉਂਦੇ ਹੋ? ਮੈਂ ਕਿਹਾ ਜੀ ਧਰਮ ਦਾ ਮੁੱਦਾ ਜਦੋਂ ਭਗਵਾਨ ਜੀ ਦੀ ਬੇਅਦਬੀ ਹੋਈ ਹੈ ਔਰ ਭੋਲੇਨਾਥ ਦੀ ਬੇਅਦਬੀ ਹੋਈ ਹੈ, ਮਾਂ ਦੀ ਪਿੰਡੀ ਜੋ ਅੱਠ ਨੌ ਸੌ ਸਾਲ ਪੁਰਾਣਾ ਪਿੰਡ ਹੈ, ਉੱਥੇ ਅੱਠ ਨੌ ਸੌ ਸਾਲ ਪੁਰਾਣੀ ਪਿੰਡੀ ਹੈ, ਉਸ ਨੂੰ ਖੰਡਿਤ ਕੀਤਾ ਗਿਆ ਹੈ, ਉਸ ਤੋਂ ਉੱਨੀ ਕਿਲੋ ਦਾ ਕਵਚ ਜਿਹੜਾ ਹੈ ਚਾਂਦੀ ਦਾ ਉਹ ਉਤਾਰਿਆ ਗਿਆ ਹੈ, ਤਾਂ ਅਸੀਂ ਧਰਮ ਨੂੰ ਕਿਉਂ ਨਹੀਂ ਲੈ ਕੇ ਆਵਾਂਗੇ? ਸਾਡੇ ਸਾਰੇ ਸਨਾਤਨ ਧਰਮ, ਸਾਡੇ ਸਾਰੇ ਹਿੰਦੂ ਸਿੱਖ ਭਾਈਚਾਰਾ, ਅਸੀਂ ਇਕਜੁੱਟ ਹੋ ਕੇ ਇਹਦੇ ਵਿੱਚ ਹਿੱਸਾ ਲੈ ਰਹੇ ਹਾਂ ਔਰ ਤਦ ਤੱਕ ਲੈਂਦੇ ਰਵਾਂਗੇ ਜਦੋਂ ਤੱਕ ਸਾਨੂੰ ਤਸੱਲੀ।
ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਚੱਲੂਗਾ ਜੀ?
ਇਹ ਦੇਖੋ ਜੀ, ਅਸੀਂ ਆਪਣੀ ਮੀਟਿੰਗ ਮਿਲਾ ਕੇ, ਸਾਡੇ ਮੰਦਰ ਦੇ ਸੀਨੀਅਰ ਮੈਂਬਰ ਦੀ ਮੀਟਿੰਗ ਮਿਲਾ ਕੇ ਫਿਰ ਅਸੀਂ ਨਿਸ਼ਚੈ ਕਰਾਂਗੇ ਕਦੋਂ ਤੱਕ ਹੋਏਗਾ, ਕਦੋਂ ਤੱਕ ਨਹੀਂ ਹੋਏਗਾ। ਪਰ ਫਿਲਹਾਲ ਅਸੀਂ ਬੈਠੇ ਹਾਂ, ਜਦੋਂ ਤੱਕ ਸੀਪੀ ਸਾਹਿਬ ਆ ਕੇ ਸਾਡੇ ਨਾਲ ਗੱਲ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ।